ਭਗਵੰਤ ਮਾਨ ਜੀ, ਜਦੋਂ ਕੋਟਕਪੂਰਾ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਪੁਲਿਸ ਨੇ ਗੋਲੀ ਸੰਗਤਾਂ ਤੇ ਚਲਾਈ ਸੀ ਤੇ ਬਾਅਦ ਚ ਪਰਚਾ ਦਰਜ ਕੀਤਾ ਗਿਆ ਸੀ ਅਣਪਛਾਤਾ, ਤਾਂ ਤੁਸੀਂ ਪੁੱਛਦੇ ਰਹੇ ਹੋ ਵੀ ਪੁਲਿਸ ਕਿਵੇਂ ਅਣਪਛਾਤੀ ਹੋ ਸਕਦੀ ਹੈ। ਤੁਸੀਂ ਪੁੱਛਦੇ ਰਹੇ ਹੋ ਕਿ ਵੇਖੋ, ਪੁਲਿਸ ਦਾ ਤਾਂ ਨੇਮ ਪਲੇਟ ਹੁੰਦੀ ਹੈ, ਬੈਲਟ ਨੰਬਰ ਹੁੰਦਾ ਹੈ। ਤੁਸੀਂ ਕਹਿੰਦੇ ਰਹੇ ਹੋ ਕਿ ਪੁਲਿਸ ਕਿਵੇਂ ਅਣਪਛਾਤੀ ਹੋ ਸਕਦੀ ਹੈ, ਪੁਲਿਸ ਤੇ ਬਾਏ ਨੇਮ ਪਰਚਾ ਦਰਜ ਕਿਉਂ ਨਹੀਂ ਕੀਤਾ ਗਿਆ? ਤੁਸੀਂ ਕਹਿੰਦੇ ਰਹੇ ਹੋ ਕਿ ਪੁਲਿਸ ਨੂੰ ਤਾਂ ਗੋਲੀਆਂ ਰੌਂਦ ਗਿਣ ਕੇ ਮਿਲਦੇ ਨੇ ਤੇ ਜਮ੍ਹਾਂ ਕਰਾਉਣ ਲੱਗਿਆ ਜਿੰਨੇ ਘਟੇ ਨੇ ਗਿਣ ਕੇ ਜਮ੍ਹਾਂ ਕਰਾਉਣੇ ਪੈਂਦੇ ਨੇ, ਤਾਂ ਫਿਰ ਪੁਲਿਸ ਕਿਵੇਂ ਅਣਪਛਾਤੀ ਹੋ ਸਕਦੀ ਹੈ? ਤੁਸੀਂ ਕਹਿੰਦੇ ਰਹੇ ਹੋ। ਤੇ ਅੱਜ ਜਦੋਂ ਸ਼ਹੀਦ ਸ਼ੁਭਕਰਨ ਵਾਲੇ ਮਾਮਲੇ 'ਚ ਪਹਿਲਾਂ ਤਾਂ 8 ਦਿਨ ਤੁਸੀਂ ਪਰਚਾ ਕੀਤਾ ਹੀ ਨਹੀਂ, 8ਵੇਂ ਦਿਨ ਜਦੋਂ ਤੁਸੀਂ ਪਰਚਾ ਕੀਤਾ ਹੈ, ਤਾਂ ਉਹ ਕਿਹਦੇ ਤੇ ਕੀਤਾ ਹੈ? ਅਣਪਛਾਤੇ ਤੇ। ਤਾਂ ਹੁਣ ਤੁਹਾਨੂੰ ਸਾਰੇ ਪਾਸੋਂ ਲੋਕ ਪੁੱਛਣਗੇ, ਪੁੱਛ ਰਹੇ ਨੇ ਕਿ ਇਹ ਅਣਪਛਾਤਾ ਕੌਣ ਹੈ, ਹੁਣ ਪੁਲਿਸ ਕਿਵੇਂ ਅਣਪਛਾਤੀ ਬਣ ਗਈ? ਤੇ ਹੁਣ ਤੁਸੀਂ ਉਹੀ ਜਵਾਬ ਦੇ ਰਹੇ ਹੋ ਭਗਵੰਤ ਮਾਨ ਜੀ, ਜਿਹੜਾ ਉਸ ਵਕਤ ਅਕਾਲੀ ਦਲ ਵਾਲੇ ਦਿੰਦੇ ਹੁੰਦੇ ਸੀ। ਅਕਾਲੀਆਂ ਤੇ ਕਾਂਗਰਸੀਆਂ ਨੂੰ ਲੋਕਾਂ ਨੇ ਇਸੇ ਕਰਕੇ ਹੂੰਝ ਕੇ ਪਾਸੇ ਕੀਤਾ ਕਿਉਂਕਿ ਉਹ ਇਹੋ ਜਿਹੇ ਟੁੱਟੇ ਭੱਜੇ ਜਵਾਬ ਦਿੰਦੇ ਹੁੰਦੇ ਸੀ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀ ਬਣਦਾ। ਤੇ ਅੱਜ ਸ਼ੁਭਕਰਨ ਵਾਲੇ ਮਾਮਲੇ ਤੇ ਲੋਕਾਂ ਨੂੰ ਇਹ ਉਮੀਦ ਸੀ ਕਿ ਤੁਸੀਂ ਕਹਿੰਦੇ ਹੋ ਮੈਂ ਕਿਸਾਨਾਂ ਦਾ ਵਕੀਲ ਆ ਤੇ ਡਟ ਕੇ ਖੜਾ। ਪਹਿਲਾਂ ਤਾਂ ਇਹ ਉਮੀਦ ਸੀ ਕਿ ਹਰਿਆਣੇ ਵਾਲੇ ਜਿਵੇਂ ਪੰਜਾਬ ਦੀ ਹੱਦ 'ਚ ਆ ਕੇ ਡਰੋਨਾਂ ਨਾਲ ਹਮਲੇ ਕਰ ਰਹੇ ਨੇ, ਉੱਥੇ ਤੁਸੀਂ ਕਾਰਵਾਈ ਕਰੋਗੇ, ਪਰ ਨਹੀਂ ਹੋਈ। ਉਸ ਤੋਂ ਬਾਅਦ ਜਿੱਦਣ ਇਹ ਗੋਲੀ ਵੱਜੀ ਆ ਸ਼ੁਭਕਰਨ ਨੂੰ, ਉਸ ਦਿਨ ਤੋਂ ਲੋਕਾਂ ਨੂੰ ਉਮੀਦ ਸੀ ਪਹਿਲੇ ਦਿਨ ਹੀ ਹਰਿਆਣਾ ਦੇ ਉਹਨਾਂ ਪੁਲਿਸ ਵਾਲਿਆਂ ਤੇ ਜਿਨ੍ਹਾਂ ਦੇ ਹੁਕਮ ਤੇ ਅਗਵਾਈ 'ਚ ਸਾਰਾ ਕੁਝ ਚੱਲ ਰਿਹਾ ਸੀ, ਉਹਨਾਂ ਤੇ ਵੀ, ਤੇ ਜਿਹੜਾ ਪਿੱਛੇ ਹੁਕਮ ਦੇ ਰਹੇ ਸੀ ਉੱਥੋਂ ਦੇ ਗ੍ਰਹਿ ਮੰਤਰੀ, ਉਹਦੇ ਤੇ ਵੀ ਬਾਏ ਨੇਮ ਤੁਸੀਂ ਪਰਚਾ ਦਰਜ ਕਰੋਗੇ। 5 ਮਿੰਟਾਂ ਦਾ ਕੰਮ ਸੀ ਪਤਾ ਲਾਉਣਾ ਕਿ ਉੱਥੇ ਕਿਹੜੇ ਅਫਸਰਾਂ ਦੀ ਡਿਊਟੀ ਹੈ, ਤੇ ਹਰਿਆਣਾ ਦਾ ਗ੍ਰਹਿ ਮੰਤਰੀ ਤੁਹਾਨੂੰ ਪਤਾ ਹੀ ਹੈ, ਪਰ ਕੁਝ ਨਹੀਂ ਹੋਇਆ। ਅੱਜ ਪੰਜਾਬ ਦੀ ਵਿਧਾਨ ਸਭਾ 'ਚ ਜਦੋਂ ਬਜਟ ਸੈਸ਼ਨ ਹੋ ਰਿਹਾ ਸੀ ਤਾਂ ਜਿੰਨਾ ਵੱਡਾ ਹੰਗਾਮਾ ਵਿਰੋਧੀਆਂ ਨੇ ਕੀਤਾ, ਉਹ ਵਿਰੋਧੀਆਂ ਨੂੰ ਇੰਨਾ ਰੌਲਾ ਪਾਉਣ ਦਾ ਮੌਕਾ ਤੁਹਾਡੀ ਕਾਰਗੁਜ਼ਾਰੀ ਨੇ ਦਿੱਤਾ। ਭਗਵੰਤ ਮਾਨ ਜੀ, ਮੈਨੂੰ ਪਤਾ ਹੈ ਤੁਸੀਂ ਬਹੁਤ ਤੇਜ਼ ਤਰਾਰ ਹੋ, ਤੁਹਾਡੇ ਵਿੱਚ ਬਹੁਤ ਤੇਜ਼ ਤਰਾਰ ਲੀਡਰ ਨੇ, ਪਰ ਤੁਸੀਂ ਇੱਥੇ ਸਿਆਸੀ ਤੌਰ ਤੇ ਵੱਡਾ ਟਪਲਾ ਖਾ ਰਹੇ ਹੋ ਕਿਉਂਕਿ ਵਿਰੋਧੀ ਲੋਕਾਂ ਨੂੰ ਇਹ ਜਚਾਉਣ 'ਚ ਸਫਲ ਹੋ ਰਹੇ ਨੇ ਕਿ ਤੁਸੀਂ, ਉਹ ਤਾਂ ਸਿੱਧਾ ਕਹਿੰਦੇ ਨੇ, ਪ੍ਰਤਾਪ ਸਿੰਘ ਬਾਜਵਾ ਨੇ, ਕਾਂਗਰਸ ਦੇ ਆਗੂ ਨੇ ਅੱਜ ਸਿੱਧਾ ਕਿਹਾ ਕਿ ਤੁਸੀਂ ਕੇਂਦਰ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ, ਇੱਥੋਂ ਤੱਕ ਕਿਹਾ ਕਿ ਤੁਸੀਂ ਏਜੰਟ ਹੋ। ਉਧਰ ਕਿਸਾਨ ਜਥੇਬੰਦੀਆਂ ਤੇ ਪੂਰੇ ਕਿਸਾਨ ਇਹ ਕਹਿ ਰਹੇ ਨੇ ਤੁਹਾਡੀ ਕਾਰਗੁਜ਼ਾਰੀ ਤੋਂ ਕੋਈ ਸੰਤੁਸ਼ਟ ਨਹੀਂਗਾ, ਖੁਸ਼ ਨਹੀਂਗਾ। ਪਤਾ ਨਹੀਂ ਕਿਉਂ ਤੁਸੀਂ ਬਾਏ ਨੇਮ ਪਰਚਾ ਦਰਜ ਨਹੀਂ ਕੀਤਾ। ਜ਼ੀਰੋ FIR ਇਹ ਕੀ ਹੈ? ਪੰਜਾਬ ਹਰਿਆਣਾ ਹਾਈ ਕੋਰਟ ਉੱਚ ਅਦਾਲਤ ਨੇ ਪੁੱਛਿਆ ਉਹਨਾਂ ਨੇ ਪੁੱਛਿਆ ਕਿ ਦੱਸੋ, 8 ਦਿਨ ਤੱਕ ਜਿੰਨੀ ਕੁ ਕਾਰਵਾਈ ਤੁਸੀਂ ਕੀਤੀ ਹੈ ਪਰਚਾ ਦਰਜ ਕਰਨ ਲਈ, ਇਹ 8 ਦਿਨ ਲੇਟ ਕਿਉਂ ਹੋਈ ਹੈ? ਇਹ 8 ਦਿਨ ਪਹਿਲਾਂ ਹੋ ਜਾਣੀ ਚਾਹੀਦੀ ਸੀ, ਕਿਉਂ ਲੇਟ ਕੀਤੀ ਹੈ? ਕਾਹ ਤੋਂ ਜ਼ੀਰੋ FIR ਵੀ ਲੇਟ ਹੋਈ ਹੈ? ਇਹਦਾ ਕਾਰਨ ਹਾਈ ਕੋਰਟ ਨੇ ਵੀ ਪੁੱਛ ਲਿਆ। ਉਧਰ ਮਾਣਯੋਗ ਹਾਈ ਕੋਰਟ ਨੇ ਜਿਹੜੀ ਹਰਿਆਣਾ ਤੇ ਕੇਂਦਰ ਦੀ BJP ਦੀ ਸਰਕਾਰ ਹੈ, ਉਹਨਾਂ ਨੂੰ ਵੀ ਕਿਹਾ ਕਿ ਕਿਸਾਨ ਵੀ ਅੱਤਵਾਦੀ ਨਹੀਂ, ਪੁਲਿਸ ਵੀ ਅੱਤਵਾਦੀ ਨਹੀਂ, ਫਿਰ ਗੋਲੀ ਚਲਾਉਣ ਦੀ ਲੋੜ ਕਿਉਂ ਪੈ ਗਈ? ਇਹਦਾ ਜਵਾਬ ਉਹ ਦੇਣਗੇ, ਪਰ ਜਿੰਨਾ ਤੁਹਾਡੇ ਤੋਂ ਲੋਕ ਪੁੱਛਦੇ ਨੇ, ਉਹਦਾ ਜਵਾਬ ਦਿੱਤੇ ਬਿਨਾਂ ਤੁਹਾਡਾ ਖਹਿੜਾ ਨਹੀਂ ਛੁੱਟਣਾ। ਤੇ ਜਵਾਬ ਨਾ ਦੇਣ ਵਾਲੀਆਂ ਗਲਤੀਆਂ ਪਹਿਲਾਂ ਸੁਖਬੀਰ ਬਾਦਲ ਹੋਰੀ ਕਰਦੇ ਰਹੇ। ਨਾਲੇ 25 ਸਾਲ ਰਾਜ ਕਰਾਂਗੇ ਦੇ ਸੁਪਨੇ ਬਾਦਲ ਸਾਹਿਬ ਹੋਰੀ ਲੈਂਦੇ ਸੀ, ਨਾਲੇ ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਸੀ। ਉਦੋਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਇਹ ਕਿੱਡੇ ਕੁ ਸਵਾਲ ਨੇ, ਇਹ ਕਿੱਡੀਆਂ ਕੁ ਗੱਲਾਂ ਨੇ, ਐਂ ਹੀ ਚੱਲ ਜਾਣਾ, ਐਂ ਹੀ ਸਰ ਜਾਣਾ, 2 ਦਿਨ ਦਾ ਰੌਲਾ, ਆਪੇ ਥੰਮ ਜਾਣਾ। ਇਹਨਾਂ ਗਲਤ ਫਹਿਮੀਆਂ ਨੇ ਉਹਨਾਂ ਨੂੰ ਮਾਂਜਿਆ। ਤੇ ਯਾਦ ਰੱਖਿਓ, ਇਹਨੂੰ ਛੋਟਾ ਮੰਨ ਰਹੇ ਹੋ ਤੁਸੀਂ ਵੀ ਉਹਨਾਂ ਵਾਂਗ, ਤੁਹਾਨੂੰ ਵੀ ਐਂ ਲੱਗਦਾ 2 ਦਿਨ ਦਾ ਰੌਲਾ ਤੇ ਇਹ ਦਬ ਜਾਣਾ ਤੇ ਗੱਲ ਇੱਧਰ ਚਲੀ ਗਈ, ਉੱਧਰ ਚਲੀ ਗਈ। ਕੱਲ੍ਹ ਤੁਸੀਂ ਸੁਖਬੀਰ ਬਾਦਲ ਦੇ ਸੁੱਖ ਵਿਲਾਸ ਵਾਲਾ ਨਵਾਂ ਮੁੱਦਾ ਛੇੜਿਆ। ਵਿਰੋਧੀ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਉਸ ਮਾਮਲੇ ਨੂੰ ਠੰਡੇ ਬਸਤੇ ਪਾਉਣ ਲਈ, ਸਾਰੀ ਚਰਚਾ ਨੂੰ ਦੂਜੇ ਪਾਸੇ ਲਿਜਾਣ ਲਈ ਕੀਤਾ ਜਾ ਰਿਹਾ ਹੈ। ਹੋ ਸਕਦਾ ਤੁਸੀਂ ਇੰਜ ਨਾ ਕਰ ਰਹੇ ਹੋਵੋ, ਪਰ ਲੋਕਾਂ 'ਚ ਚਰਚਾ ਇਹੀ ਚੱਲ ਰਹੀ ਹੈ। ਭਗਵੰਤ ਮਾਨ ਜੀ, ਜਵਾਬ ਤੁਹਾਨੂੰ ਦੇਰ ਸਵੇਰ ਦੇਣਾ ਪਏਗਾ ਕਿ ਆਖਰ ਉਦਾਂ ਹੀ ਕਿਉਂ ਜਿੱਦਾਂ ਸੁਖਬੀਰ ਬਾਦਲ ਹੋਰਾਂ ਅਕਾਲੀ ਦਲ ਸਰਕਾਰ ਦੇ ਜਵਾਬ ਸੀ ਬਹਿਬਲ ਗੋਲੀਕਾਂਡ, ਕੋਟਕਪੂਰਾ ਗੋਲੀਕਾਂਡ ਵੇਲੇ, ਉਦਾਂ ਕਿਉਂ ਨੇ ਤੁਹਾਡੇ ਜਵਾਬ? ਅੱਜ ਤੁਸੀਂ ਉਹ ਸਾਰਾ ਕੁਝ ਬੋਲਣਾ ਬਦਲ ਕਿਵੇਂ ਗਏ? ਤੁਹਾਡੀ ਸੇਮ ਬੋਲੀ ਉਹਨਾਂ ਵਾਲੀ ਕਿਵੇਂ ਹੋ ਗਈ? ਅੱਜ ਜਦੋਂ ਵਿਧਾਨ ਸਭਾ 'ਚ ਅਗਲਿਆਂ ਨੇ ਹੰਗਾਮਾ ਕੀਤਾ, ਵਿਧਾਨ ਸਭਾ 'ਚ ਜਦੋਂ ਕਾਂਗਰਸ ਨੇ ਰੌਲਾ ਪਾਇਆ, ਜਦੋਂ ਅੱਜ ਪੰਜਾਬ ਦੀ ਤੁਹਾਡੀ ਵਿਧਾਨ ਸਭਾ ਦੇ ਵਿੱਚ ਰਾਜਪਾਲ ਸਾਹਿਬ ਨੂੰ ਆਪਣਾ ਭਾਸ਼ਣ ਰੋਕਣਾ ਪਿਆ, ਮੁੱਦਾ ਇਹੀ ਸੀ ਕਿ ਸ਼ੁਭਕਰਨ ਦੇ ਮਾਮਲੇ ਤੇ ਬਾਏ ਨੇਮ ਪਰਚਾ ਦਰਜ ਨਹੀਂ ਕੀਤਾ ਗਿਆ। ਤੁਸੀਂ ਉੱਥੇ ਜਵਾਬ ਦਿੱਤੇ, ਤੁਹਾਡੀ ਸਰਕਾਰ ਨੇ ਕਿਹਾ ਕਿ ਵੇਖੋ, ਅਜੇ ਪੜਤਾਲ ਹੋਏਗੀ, ਅਜੇ ਪਤਾ ਨਹੀਂ ਲੱਗਾ ਗੋਲੀ ਚਲਾਈ ਕਿਹਨੇ ਹੈ। ਪਰ ਇੱਥੇ ਤੁਸੀਂ ਫਿਰ ਬਹੁਤ ਬੁਰੀ ਤਰ੍ਹਾਂ ਇਸ ਬਿਆਨ ਦੇ ਉੱਪਰ ਫਸੋਗੇ। ਚਾਰ ਚੁਫੇਰੇ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ, ਲੋਕ ਕਹਿ ਰਹੇ ਨੇ ਕਿ ਇਹ ਤਾਂ ਉਹੀ ਜਵਾਬ ਹੋ ਗਿਆ ਅਕਾਲੀ ਦਲ ਦੀ ਸਰਕਾਰ ਵਾਲਾ, ਜਿਹੜਾ ਉਹਨਾਂ ਨੇ ਦਿੱਤਾ ਸੀ ਉਦੋਂ ਜਦੋਂ ਕੋਟਕਪੂਰੇ ਗੋਲੀ ਚੱਲੀ ਸੀ ਕਿ ਅਜੇ ਪੜਤਾਲਾਂ ਕਰਾਂਗੇ। ਕਿਉਂ? ਗੋਲੀ ਲੋਕਾਂ ਚੋਂ ਨਹੀਂ ਚੱਲੀ, ਲੋਕਾਂ ਨੇ ਇੱਕ ਦੂਜੇ ਤੇ ਗੋਲੀਆਂ ਨਹੀਂ ਚਲਾਈਆਂ। ਜੇਕਰ ਇਦਾਂ ਦੇ ਬਣਾਉਣ ਦੀ ਕੋਸ਼ਿਸ਼ ਕੋਈ ਵੀ ਕਰੇਗਾ ਤਾਂ ਇਹ ਜਿੱਥੇ ਬੇਈਮਾਨੀ ਤੇ ਸਾਜ਼ਿਸ਼ ਹੋਊਗੀ, ਉੱਥੇ ਇਹ ਕੋਸ਼ਿਸ਼ ਨਾਕਾਮ ਵੀ ਸਾਬਤ ਹੋਊਗੀ। ਔਰ ਇਸ ਕਰਕੇ ਭਗਵੰਤ ਮਾਨ ਸਾਹਿਬ, ਵਕਤ ਰਹਿੰਦਿਆਂ ਉਹ ਹਕੀਕਤ ਪਛਾਣੋ ਜਿਹੜੀ ਮੂੰਹ ਅੱਡੀ ਖੜੀ ਹੈ। ਅੱਜ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠਾ ਹੈ, ਚਾਹੇ ਪੂਰੇ ਪੰਜਾਬ 'ਚ ਹੈ। ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਲੋਕ ਚਾਹੇ ਸਿਆਸੀ ਤੌਰ ਤੇ ਤੁਹਾਨੂੰ ਕਿਸਾਨ ਤੇ ਕਿਸਾਨ ਆਗੂ ਕਈ ਸਵਾਲਾਂ ਤੇ ਘੇਰਦੇ ਨੇ, ਪਰ ਉਹਨਾਂ ਨੂੰ ਲੱਗਦਾ ਸੀ ਕਿ ਚੋਣਾਂ ਸਿਰ ਤੇ ਨੇ, ਤੁਹਾਡੀ ਪਾਰਟੀ ਤੇਜ਼ ਤਰਾਰ ਪਾਰਟੀ ਇਹ ਗਲਤੀ ਨਹੀਂ ਕਰੇਗੀ। ਪਰ ਹੋਇਆ ਕੀ, ਉਹੀ ਗਲਤੀ ਕਰਤੀ ਤੁਹਾਡੀ ਪਾਰਟੀ ਨੇ। ਤੇ ਜਦ ਪਰਚਾ ਦਰਜ ਕੀਤਾ ਤਾਂ ਅਣਪਛਾਤੇ ਤੇ ਕੀਤਾ। ਤੇ ਭਗਵੰਤ ਮਾਨ ਜੀ, ਯਾਦ ਰੱਖਿਓ, ਜਿਵੇਂ ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਸੁਖਬੀਰ ਬਾਦਲ ਹੋਣਾਂ ਨੇ ਅਣਪਛਾਤੀ ਪੁਲਿਸ ਤੇ ਪਰਚਾ ਦਰਜ ਕੀਤਾ ਤੇ ਪੰਜਾਬ 'ਚੋਂ ਅਣਪਛਾਤੇ ਹੋ ਗਏ, ਲੋਕਾਂ ਨੇ ਵੋਟਾਂ ਵੇਲੇ ਵੀ ਨਹੀਂ ਪਛਾਣੇ, ਇਸੇ ਤਰ੍ਹਾਂ ਤੁਹਾਡੇ ਨਾਲ ਵੀ ਹੋ ਸਕਦੀ ਹੈ। ਵੋਟਾਂ ਸਿਰ ਤੇ ਨੇ, ਉਮੀਦ ਨਹੀਂ ਸੀ ਲੋਕਾਂ ਨੂੰ ਕਿ ਤੁਹਾਡੀ ਪਾਰਟੀ ਇਹੋ ਜਿਹੀ ਗਲਤੀ ਕਰ ਸਕਦੀ ਹੈ। ਤੇਜ਼ ਤਰਾਰ ਪਾਰਟੀ ਹੈ, ਤੁਸੀਂ ਬੜੇ ਤੇਜ਼ ਤਰਾਰ ਲੀਡਰ ਹੋ, ਵੋਟਾਂ ਸਿਰ ਤੇ ਨੇ। ਲੋਕਾਂ ਨੂੰ ਐ ਨਹੀਂ ਸੀ ਲੱਗਦਾ ਕਿ ਤੁਸੀਂ ਵੋਟਾਂ ਸਿਰ ਤੇ ਖੜੀਆਂ ਹੋਣ ਦੇ ਬਾਵਜੂਦ ਹਫਤਾ ਲੇਟ FIR ਪਰਚਾ ਕਰਨ ਤੇ ਲਾਓਗੇ ਤੇ ਫਿਰ ਜ਼ੀਰੋ FIR, ਅਣਪਛਾਤਾ ਪਰਚਾ ਰਹਿਣ ਦੋਗੇ। ਦੇਖੋ, ਇਸ ਪਰਚੇ ਦਾ ਵਿਰੋਧੀ ਤਾਂ ਕਹਿ ਹੀ ਰਹੇ ਨੇ, ਬਿਕਰਮਜੀਤ ਮਜੀਠੀਆ ਨੇ ਕਿਹਾ, ਰਾਜਾ ਵੜਿੰਗ ਨੇ ਕਿਹਾ, ਪ੍ਰਤਾਪ ਬਾਜਵਾ ਨੇ ਕਿਹਾ, ਛੱਡੋ ਉਹਨਾਂ ਨੂੰ। ਇਹ ਸਾਰਿਆਂ ਨੂੰ ਪਤਾ ਹੈ ਕਿ ਜੇ ਇਹੀ ਪਰਚਾ ਰਿਹਾ ਤੇ ਅਦਾਲਤ ਦੇ ਵਿੱਚ ਇਸ ਪਰਚੇ ਤੇ ਕੋਈ ਕਾਰਵਾਈ ਨਹੀਂ ਹੋਣੀ, ਇਹ ਪਰਚੇ ਦਾ ਕੱਖ ਨਹੀਂ ਵੱਟਿਆ ਜਾਣਾ। ਸਬੂਤਾਂ ਤੱਥਾਂ ਦੀ ਘਾਟ ਕਾਰਨ ਆਖਰ ਨੂੰ ਇਹ ਪਰਚਾ ਰੱਦ ਹੋ ਜਾਣਾ ਅਦਾਲਤ ਦੇ ਵਿੱਚ ਔਰ ਸ਼ੁਭਕਰਨ ਨੂੰ ਇਨਸਾਫ ਨਹੀਂ ਮਿਲਣਾ। ਜਿਹੜਾ ਸੁਖਪਾਲ ਖਹਿਰਾ ਕੱਲ੍ਹ ਉੱਥੇ ਜਾ ਕੇ ਬੋਲਿਆ, ਯਾਦ ਰੱਖਿਓ, ਤੁਹਾਡੀ ਪਾਰਟੀ ਬਹੁਤ ਵੱਡਾ ਨੁਕਸਾਨ ਖੱਟ ਰਹੀ ਆ। ਇਹੋ ਜਿਹੀਆਂ ਗਲਤੀਆਂ ਮੈਨੂੰ ਲੱਗਦਾ ਹੈ ਤੁਸੀਂ ਕਈ ਸਿਆਸੀ ਗਿਣਤੀਆਂ ਮਿਣਤੀਆਂ ਚੋਂ ਫੈਸਲੇ ਲਏ ਹੋਣਗੇ, ਪਰ ਤੁਹਾਨੂੰ ਇਹਦਾ ਬਹੁਤ ਨੁਕਸਾਨ ਹੋਣਾ। ਮੈਂ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ, ਪਰ ਤੁਸੀਂ ਕਿਹਾ ਸੀ ਇਨਕਲਾਬੀ ਸਰਕਾਰ ਆਏਗੀ, ਲੋਕਾਂ ਨੂੰ ਧਰਨੇ ਨਹੀਂ ਲਾਉਣੇ ਪੈਣਗੇ। ਤੇ ਯਾਦ ਰੱਖਿਓ, ਅਣਪਛਾਤੇ ਪਰਚੇ ਨੂੰ ਪਛਾਤਾ ਪਰਚਾ ਦਰਜ ਕਰਨ ਲਈ ਲੋਕਾਂ ਨੇ ਧਰਨੇ ਮੁਜ਼ਾਹਰੇ ਸ਼ੁਰੂ ਕਰ ਦਿੱਤੇ ਨੇ ਤੇ ਇਹ ਹੁਣ ਇਸੇ ਚੀਜ਼ ਨੇ ਗਲੇ ਦੀ ਹੱਡੀ ਬਣ ਜਾਣਾ ਤੁਹਾਡੀ ਸਰਕਾਰ ਦੇ। ਇਹਨੂੰ ਐਵੇਂ ਛੋਟੀ ਗੱਲ ਨਾ ਸਮਝਿਓ। ਪੂਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਸੰਯੁਕਤ ਮੋਰਚਾ, ਇਹਦੇ ਤੇ ਮੋਰਚੇ ਲੱਗਣਗੇ, ਇਹਦੇ ਤੇ ਬਹੁਤ ਵੱਡਾ ਰੌਲਾ ਪਵੇਗਾ। ਔਰ ਜੇ ਵਕਤ ਰਹਿੰਦਿਆਂ ਤੁਸੀਂ ਇਹਨੂੰ ਠੀਕ ਨਾ ਕੀਤਾ, ਜਿਵੇਂ ਕਿ ਮੰਗ ਹੋ ਰਹੀ ਹੈ ਹਰਿਆਣੇ ਦੇ ਗ੍ਰਹਿ ਮੰਤਰੀ ਤੇ, ਮੁੱਖ ਮੰਤਰੀ ਤੇ, ਤੇ ਕੇਂਦਰ ਦੇ ਗ੍ਰਹਿ ਮੰਤਰੀ, ਜਿਨ੍ਹਾਂ ਦੇ ਆਦੇਸ਼ਾਂ ਤੇ ਸਾਰਾ ਕਾਂਡ ਵਾਪਰਿਆ, ਉਹਨਾਂ ਤੇ ਪਰਚਾ ਦਰਜ ਕਰਨ ਦੀ, ਤੁਸੀਂ ਨਾ ਕੀਤਾ ਤਾਂ ਲਾਜ਼ਮੀ ਤੌਰ ਤੇ ਇਹ ਉਸੇ ਤਰ੍ਹਾਂ ਦਾ ਖਮਿਆਜਾ ਜਿਸ ਤਰ੍ਹਾਂ ਦਾ ਅਕਾਲੀ ਦਲ ਨੇ ਭੁਗਤਿਆ, ਕਾਂਗਰਸ ਨੇ ਭੁਗਤਿਆ, ਤੁਹਾਨੂੰ ਭੁਗਤਣਾ ਪੈਣਾ। ਸੋ ਅੱਜ ਪੰਜਾਬ ਦੀ ਵਿਧਾਨ ਸਭਾ ਦਾ ਜਿਹੜਾ ਸੀਨ ਵਾਪਰਿਆ, ਉਹ ਲੋਕਾਂ ਨੇ ਵੇਖ ਲਿਆ। ਮੈਂ ਸੋਸ਼ਲ ਮੀਡੀਆ ਦੇਖ ਰਿਹਾ ਸੀ, ਮੈਂ ਨੋਟ ਕਰ ਰਿਹਾ ਸੀ, ਲੋਕ ਉਦਾਂ ਦੇ ਕਮੈਂਟ ਸੋਸ਼ਲ ਮੀਡੀਆ ਤੇ ਅੱਜ ਤੁਹਾਡੇ ਉੱਪਰ ਕਰ ਰਹੇ ਨੇ ਜਿੱਦਾਂ ਦੇ ਪਹਿਲਾਂ ਪਹਿਲੀਆਂ ਸਰਕਾਰਾਂ ਤੇ ਕਰਿਆ ਕਰਦੇ ਸੀ। ਉਹ ਸਾਰੇ ਕਮੈਂਟ ਸੇਮ ਆ ਰਹੇ ਨੇ। ਅੱਜ ਲੋਕ ਕਿਤੇ ਨਾ ਕਿਤੇ ਇਹ ਕਾਂਗਰਸੀਆਂ ਦੀ ਗੱਲ ਨੂੰ ਠੀਕ ਕਹਿ ਰਹੇ ਨੇ, ਭਾਵੇਂ ਉਹ ਵੀ ਰਾਜਨੀਤੀ ਖੇਡ ਰਹੇ ਨੇ, ਪਰ ਉਹਨਾਂ ਦੀ ਰਾਜਨੀਤੀ ਖੇਡਣ ਨੂੰ ਲੋਕਾਂ ਦੀ ਗੱਲ ਨਾਲ ਮੈਚ ਕਰਦੀ ਹੈ ਨਾ ਉਹ, ਇਸ ਕਰਕੇ ਉਹ ਤੁਹਾਡੇ ਉੱਪਰ ਦੀ ਨੇ ਔਰ ਤੁਸੀਂ ਗਲਤੀ ਕਰ ਰਹੇ ਹੋ, ਬਹੁਤ ਵੱਡੀ ਗਲਤੀ, ਸਿਆਸੀ ਵੀ ਆ, ਸਮਾਜਿਕ ਵੀ ਆ, ਕਾਨੂੰਨੀ ਵੀ ਆ, ਤੇ ਇਸ ਗਲਤੀ ਦਾ ਖਮਿਆਜਾ ਵੀ ਤੁਹਾਨੂੰ ਹੀ ਭੁਗਤਣਾ ਪੈਣਾ। ਤੇ ਹੁਣ ਜਿਵੇਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ, ਉੱਚ ਅਦਾਲਤ ਨੇ ਪੁੱਛਿਆ ਕਿ ਦੱਸੋ 8 ਦਿਨ ਤੱਕ ਇੰਨੀ ਕਾਰਵਾਈ, ਜ਼ੀਰੋ ਪਰਚੇ ਵਾਲੀ ਕਾਰਵਾਈ ਵੀ ਕਿਉਂ ਨਹੀਂ ਕੀਤੀ ਗਈ? ਇਹਦਾ ਜਵਾਬ ਵੀ ਤੁਹਾਨੂੰ ਦੇਣਾ ਪੈਣਾ। ਕੀ ਜਵਾਬ ਦਵੋਗੇ? ਕੀ ਲੱਭ ਰਹੇ ਸੀ? ਤੇ ਜੇ ਲੱਭ ਰਹੇ ਸੀ ਕੁਛ ਤੇ 8 ਦਿਨ ਤੱਕ ਵੀ ਨਹੀਂ ਲੱਭਾ ਪਰਚਾ, ਫੇਰ ਜ਼ੀਰੋ FIR ਦਰਜ ਕੀਤੀ ਤੁਸੀਂ, ਅਣਪਛਾਤਾ ਪਰਚਾ ਦਰਜ ਕੀਤਾ ਤੁਸੀਂ। ਤਾਂ ਜਵਾਬ ਹਾਈ ਕੋਰਟ 'ਚ ਵੀ ਪੁੱਛਿਆ ਜਾਣਾ, ਪਰ ਹਾਈ ਕੋਰਟ ਤੋਂ ਇਲਾਵਾ ਜਿਹੜਾ ਲੋਕ ਜਵਾਬ ਮੰਗ ਰਹੇ ਨੇ, ਉਸ ਜਵਾਬ ਨੇ ਤੁਹਾਡਾ ਖਹਿੜਾ ਨਹੀਂ ਛੱਡਣਾ। ਉਹ ਜਵਾਬ ਤੁਹਾਡੇ ਤੋਂ ਉਦੋਂ ਤੱਕ ਮੰਗਿਆ ਜਾਣਾ ਜਦੋਂ ਤੱਕ ਤੁਹਾਡੀ ਸਰਕਾਰ ਹੈ, ਤੁਸੀਂ ਸੱਤਾ 'ਚ ਹੋ, ਤੁਸੀਂ ਮੁੱਖ ਮੰਤਰੀ ਹੋ। ਤੇ ਜਦੋਂ ਮੁੱਖ ਮੰਤਰੀ ਨਾ ਰਹੇ, ਪਰ ਜੇ ਸਰਕਾਰ ਤੁਹਾਡੀ ਹੋਈ, ਇਹ ਇੱਕੋ ਸਵਾਲ ਨੇ ਤੁਹਾਡਾ ਖਹਿੜਾ ਨਹੀਂ ਛੱਡਣਾ, ਕਿਉਂਕਿ ਤੁਸੀਂ ਵੱਡੀ ਗਲਤੀ ਕੀਤੀ ਹੈ। ਇਹ ਗਲਤੀ ਕਿਹੜੀਆਂ ਗਿਣਤੀਆਂ ਮਿਣਤੀਆਂ ਚੋਂ ਕੀਤੀ ਆ? ਕੀ ਅਕਾਲੀ ਕਾਂਗਰਸੀ ਠੀਕ ਕਹਿ ਰਹੇ ਨੇ ਅੱਜ? ਕੀ ਕਿਸਾਨ ਆਗੂ ਤੇ ਕਿਸਾਨ ਅੱਜ ਠੀਕ ਕਹਿ ਰਹੇ ਨੇ? ਕਹਿ ਉਹ ਕੀ ਰਹੇ ਨੇ? ਇਹੀ ਕਿ ਕੇਂਦਰ ਸਰਕਾਰ ਤੋਂ ਡਰਦਿਆਂ ਜਾਂ ਉਹਨਾਂ ਨਾਲ ਮਿਲ ਕੇ ਇੰਜ ਕੀਤਾ ਜਾ ਰਿਹਾ ਹੈ। ਇਹਨਾਂ ਤਮਾਮ ਸਵਾਲਾਂ ਦੇ ਜਵਾਬ ਅੱਜ ਪੰਜਾਬ ਦੀ ਫਿਜ਼ਾ ਜਾਣਨਾ ਚਾਹੁੰਦੀ ਹੈ ਤੇ ਸਵਾਲ ਫਿਜ਼ਾ ਦੇ ਵਿੱਚ ਗੂੰਜ ਚੁੱਕੇ ਨੇ। ਬਹੁਤ ਮਿਹਰਬਾਨੀ।